ਕੜਾਕੇ ਦੀ ਠੰਡ ਦੇ ਵਿੱਚ ਬਣਦਾ ਸੀ ਖਤਰੋ ਕੇ ਖਿਡਾਰੀ ਦੋਸਤਾਂ ਦੇ ਨਾਲ ਲਾ ਲਈ ਠੰਡੇ ਪਾਣੀ ਦੇ ਨਾਲ ਨਹਾਉਣ ਦੀ ਸ਼ਰਤ ਠੰਡੇ ਪਾਣੀ ਦੇ ਨਾਲ ਨਹਾਉਂਦਾ ਹੋਇਆ ਹੋ ਗਿਆ ਮੌਕੇ ਤੇ ਬੇਹੋਸ਼ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਪੈ ਗਈ ਸੀ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ ਪਰ ਉੱਥੇ ਨੌਜਵਾਨ ਹਟ ਦੇ ਕਿੱਥੇ ਨੇ ਇੱਕ ਨੌਜਵਾਨ ਦੇ ਵੱਲੋਂ ਕੜਾਕੇ ਦੀ ਠੰਡ ਦੇ ਵਿੱਚ ਆਪਣੇ ਆਪ ਨੂੰ ਖਤਰੋਂਕਾ ਖਿਡਾਰੀ ਸਮਝਦੇ ਹੋਏ ਦੋਸਤਾਂ ਦੇ ਨਾਲ ਠੰਡੇ ਪਾਣੀ ਦੇ ਨਾਲ ਨਹਾਉਣ ਦੀ ਸ਼ਰਤ ਲਾ ਲਈ ਜਾਂਦੀ ਹੈ ਜਿਸ ਤੋਂ ਬਾਅਦ ਜਦੋਂ ਨੌਜਵਾਨ ਠੰਡੇ ਪਾਣੀ ਦੇ ਨਾਲ ਨਹਾਉਣ ਲੱਗਦਾ ਤੇ ਬਿਵਸ਼ ਹੋ ਜਾਂਦਾ ਫਿਰ ਚਾਰ ਪੰਜ ਜਣੇ ਚੱਕ ਕੇ ਹਸਪਤਾਲ ਲੈ ਕੇ ਜਾਂਦੇ ਨੇ ਅਤੇ ਹਸਪਤਾਲ ਲਿਜਾ ਕੇ ਸਾਰੇ ਜਣੇ ਲੱਗ ਕੇ ਕੋਈ ਪੈਰਾਂ ਦੀਆਂ ਤਲੀਆਂ ਚਸਣ ਲੱਗਦਾ ਕੋਈ ਮੇਰੇ ਹੱਤਾਂੀਆਂ ਤਲੀਆਂ ਝੱਸ ਰਿਆ ਉਧਰ ਡਾਕਟਰ ਵਿਚਾਰਾ ਆਪ ਦਾ ਟ੍ਰੀਟਮੈਂਟ ਕਰੀ ਜਾਂਦਾ ਭਾਈ ਇੰਨੇ ਬੰਦਿਆਂ ਨੂੰ ਭਜਣਾ ਪਾਤੀਆਂ ਕੀ ਲੋੜ ਸੀ ਕੀ ਸ਼ਰਤ ਲਾਉਂਦੀ ਅੱਜ ਕੱਲ ਤਾਂ ਲੋਕ ਬਾਥਰੂਮ ਕਰਕੇ ਹੱਥ ਤੱਕ ਨਹੀਂ ਧੋਂਦੇਗੇ ਤੂੰ ਠੰਡੇ ਪਾਣੀ ਨਾਲ ਨਹਾ ਕੇ ਜਿਹੜੀ ਬਹਾਦਰੀ ਕਿਹੜਾ ਇਨਾਮ ਲੈਣਾ ਚਾਹਣਾਗਾ ਤਾਂ ਇਹੀ ਹਾਲ ਹੋਣਾ ਸੀਗਾ ਤਾਂ ਕਿਤੇ ਤੁਸੀਂ ਨਾ ਇਹ ਗਲਤੀ ਕਰ ਬੈਠਿਓ ਇਹ ਵੀਡੀਓ ਦੇਖ ਲਿਓ ਇਹ ਠੰਡੇ ਪਾਣੀ ਦੇ ਨਾਲ ਨਹਾਉਣ ਕਰਕੇ ਤੁਹਾਡਾ ਵੀ ਇਹ ਹਾਲ ਹੋ ਸਕਦਾ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਬਣੇ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਾ ਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮਜ਼ਾਕ ਮਜ਼ਾਕ ਕਰਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਜਦੋਂ ਵੀ ਇਹ ਠੰਡ ਹੈ ਅਗਰ ਬੰਦਾ ਠੰਡੇ ਪਾਣੀ ਨਾਲ ਨਹਾ ਲੈਂਦਾ ਜਿਸ ਦੀ ਬਾਡੀ ਮਾਸ ਨਹੀਂ ਜ਼ਿਆਦਾ ਮਤਲਬ ਬੰਦਾ ਤੰਦਰੁਸਤ ਨਹੀਂ ਹੈ ਪਤਲਾ ਹੈ ਉਹਦਾ ਟੈਂਪਰੇਚਰ ਇੱਕਦਮ ਫਾਲ ਹੋ ਜਾਂਦਾ ਹੈ ਜਦੋਂ ਟੈਂਪਰੇਚਰ ਫਾਲ ਹੁੰਦਾ ਕੀ ਹੁੰਦਾ ਨਾੜੀਆਂ ਸੁਗੜ ਜਾਂਦੀਆਂ ਉਹਦੇ ਵਿੱਚ ਖੂਨ ਦਾ ਦੌਰਾ ਵੱਜ ਜਾਂਦਾ ਹੈ ਵਦਨਾਂ ਬੀਪੀ ਹੋ ਸਕਦਾ ਹੈ ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ ਉਹਦਾ ਪਾਸਾ ਖੜ ਸਕਦਾ ਹੈ ਹੁਣ ਦੂਸੀਂ ਜਿਵੇਂ ਬੇਹੋਸ਼ ਹੋ ਗਏ ਠੀਕ ਹੈ ਨਹਾਉਣ ਤੋਂ ਬਾਅਦ ਹੋਏ ਅਸਤਾ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸ ਤੋਂ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਾਂ ਦਾ ਗਰਮ ਪਾਣੀ ਨਾ ਲਾਓ ਤਾਂ ਨਾ ਵੀ ਲੈ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾ ਮੈਂ ਡਾਕਟਰ ਵਿਪਨਜੀ ਸਿੰਘ ਖੋਸਾ ਐਸਐਮ ਉਹਵਾਲੀਗੜ ਸਰ ਕੀ ਮਾਮਲਾ ਹੈ ਜਿਹੜਾ ਨੌਜਵਾਨ ਪਿਆ ਨੂੰ ਸ਼ਰਤ ਆਇਆ ਸੀ ਠੀਕ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੀ ਨਾਲ ਨਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਇਹਨਾਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਤੋਂ ਬਾਡੀ ਇੱਕਦਮ ਵੈਜੋਕ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋਕ ਕੰਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘੱਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬਾਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਨ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ। ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦੁਆਰਾ ਵੀ ਪੈ ਸਕਦਾ ਹੈ। ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ। ਪਾਸਾ ਖੜ ਸਕਦਾ ਹੈ। ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ। ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ। ਇਸ ਕਰਕੇ ਜਾਂ ਤਰ ਨਹੀਂ ਪੀਂਦੇ। ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ گاੜਾ ਉਹਨ ਕੋਈ ਪਾਸਾ ਖੜ ਸਕਦਾ ਜਿੰਨੀ ਵੀ ਅਬਨਾਰਬਿਲਟੀਜ਼ ਦौरा ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਨੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪ ਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਏ ਨਮੂਨੇ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੰਡਣਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੇ ਕਾਂਸਕਵੈਂਸਸ ਆਗੇ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਬਲੱਡ ਸਰਕੂਲੇਸ਼ਨ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਏ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਏ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋ ਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਬੀਪੀ ਇਸਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ 2 ਘੰਟਾ 2 ਘੰਟਾ ਕਟੋਟ ਲੱਗਣਗੇ ਕਿਉਂਕਿ ਇੱਕ ਵਾਰੀ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰਟੇ ਇਹਨਾਂ ਨੂੰ ਰੱਖਾਂਗੇ ਜੋ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪੈਜ਼ਮ ਚੱਲ ਜਾਂਦੀ ਮਸਲਸ